ਬਾਈ ਜੀ, ਆਏ ਆ ਵੀ ਅ, ਸਾਨੂੰ ਤਾਂ ਐਡਾ ਸੌਖਾ ਲੱਗ ਰਿਹਾ ਹੈ ਕਿਉਂਕਿ ਲੋਕ ਹੁਣ ਇੱਕ ਇੱਕ ਲੋਕ ਸਮਝੀ ਖੜੇ ਹੈ ਵੀ ਆ ਜਿਹੜੇ ਸਾਢੇ ਚਾਰ ਸਾਲਾਂ 'ਚ ਪੰਜਾਬ ਦਾ ਹਾਲ ਕੀ ਹੈ। ਤੁਸੀਂ ਕਿਤੇ ਦੇਖ ਲਓ, ਕੋਈ ਚੀਜ਼ ਤਾਂ ਦਿਖੇ ਜਿਹੜੀ ਜਾਂ ਆਮ ਆਦਮੀ ਪਾਰਟੀ ਨੇ ਜਾਂ ਕਾਂਗਰਸ ਨੇ ਬਣਾਈ ਹੋਵੇ, ਕੋਈ ਕੁਝ ਵੀ। ਤੇ ਜਿੰਨੀਆਂ ਸੋਸ਼ਲ ਸਕੀਮਸ ਹੈ ਸੋਸ਼ਲ ਵੈਲਫੇਅਰ ਦੀਆਂ, ਉਹ ਵੀ ਸਾਰੀਆਂ ਤੁਸੀਂ ਨੋਟ ਕਰਿਓ ਹਿਸਟਰੀ ਦੇ ਵਿੱਚ, ਉਹ ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਣਾਈਆਂ। ਕਿ ਮਤਲਬ ਜਿੰਨਾ ਹੰਗਾਰਾ ਚੰਗਾ ਲੋਕਾਂ ਦਾ ਸਾਨੂੰ ਮਿਲ ਰਿਹਾ, ਤੇ ਮੈਨੂੰ ਨਹੀਂ ਲੱਗਦਾ ਵੀ ਇਹ ਇਹਦੇ ਇਸ ਜਿਵੇਂ ਪਹਿਲਾਂ ਇੱਕ ਵਾਰੀ ਆਮ ਆਦਮੀ ਪਾਰਟੀ ਦੀ ਹਨੇਰੀ ਆਈ ਸੀ, ਹੁਣ ਅਕਾਲੀਆਂ ਦੀ ਹਨੇਰੀ ਚੱਲ ਪਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ ਸਾਹਿਬ ਜਿੱਦਣ ਟਿਕਟਾਂ ਦੇ ਰਹੇ ਸੀ ਜ਼ਿਲ੍ਹਾ ਪਰਿਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ, ਉਦੋਂ ਲੋਕ ਇੰਨੇ ਉਤਸ਼ਾਹ 'ਚ ਸੀ ਵੀ ਜੀ ਮੈਨੂੰ ਦਿਓ, ਮੈਨੂੰ ਦਿਓ, ਆਹ ਬੰਦਾ ਲੈ ਆਂਦਾ ਜੀ, ਇਹਨੂੰ ਦਿਓ। ਮਤਲਬ ਲੋਕ ਹਾਂ ਹਾਂ ਬ- ਜੈਕਾਰਾ ਬਣ ਜਾਂਦਾ ਸੀ।
ਕਹਿੰਦੇ ਪੰਜ ਮਿੰਟ ਨਹੀਂ ਲੱਗੇ, ਜੈਕਾਰਾ ਵੱਜ ਜਾਂਦਾ।
ਤੂੰ
ਕਰ
ਬਾਅਦ ਉਸ ਤੋਂ ਬਾਅਦ ਇਹ ਸਾਨੂੰ ਫੇਰ ਦੁਬਾਰਾ ਫੋਨ ਆਇਆ ਜੀ ਦੁਬਾਰਾ ਕਿ ਹੁਣ ਦੁਬਾਰਾ ਦੁਬਾਰਾ ਤੋਂ ਚਲਾਓ। ਅਸੀਂ ਸ਼ਾਮ ਨੂੰ ਮੈਂ ਆਪਦਾ ਖੁਦ ਦਾ ਟਰੈਕਟਰ ਲਾਇਆ ਜੀ ਇਸ ਚੀਜ਼ ਦਾ, ਕੋਈ ਮੈਂ ਆਪਣਾ ਕਿ- ਕਿਸੇ ਦਾ ਹਜੇ ਕੋਈ ਮੈਨੂੰ ਮਦਦ ਨਹੀਂ ਮਿਲੀ ਅਜੇ ਤਾਈਂ ਨਾ, ਮੈਂ ਖੁਦ ਦਾ ਤੇਲ ਬਾਲ ਕੇ ਆਪਦਾ ਸਭ ਕੁਝ ਕਰਕੇ ਜੇ ਪਰਸਨਲੀ ਆਪਦਾ ਸਾਫ ਸਫਾਈ ਕਰਾ ਰਹੇ ਹਾਂ ਜੀ ਉਸ।
ਪਰਸਨਲ ਲੈਵਲ ਤੇ ਪਰਸਨਲ।
ਹਾਲਾਂਕਿ ਜਿਹੜਾ ਸੀਵਰੇਜ ਬੋਰਡ ਹੈ ਉਹ ਉਹ ਗਵਰਨਮੈਂਟ ਕੋਲੇ ਹੈ, ਕਿ ਪੰਚਾਇਤ ਕੋਲੇ ਗਵਰਨਮੈਂਟ ਦਾ ਸੀਵਰੇਜ ਬੋਰਡ ਨਹੀਂ ਹੈਗਾ ਜੀ। ਸੀਵਰੇਜ ਦੀ ਸਾਰੀ ਸਫਾਈ ਹੈ, ਜੋ ਵੀ ਕੁਝ ਵੀ ਕਰਵਾਉਣਾ ਉਹਨਾਂ ਨੇ ਤਾਂ ਉਹ ਗਵਰਨਮੈਂਟ ਨੇ ਕਰਾਉਣੀ ਹੈ ਜੀ, ਉਹ ਪੰਚਾਇਤ ਨੇ ਨਾ। ਇਲੈਕਸ਼ਨ ਨੇ, ਠੀਕ ਹੈ ਜੀ, ਚੰਗੇ ਮਾਰਜਨ ਤੇ ਜਿੱਤਾਂਗੇ, ਚੰਗੇ ਮਾਰਜਨ ਤੇ ਹਰ ਇੱਕ ਪਿੰਡ ਚੋਂ ਵਧਾਂਗੇ। ਸਤਾਰਾਂ ਪਿੰਡ ਹੈ, ਪੰਦਰਾਂ ਪਿੰਡ ਹੈ, ਤਿੰਨ ਦੋ ਢਾਣੀਆਂ ਜੀ, ਪੰਦਰਾਂ ਸਤਾਰਾਂ ਦੇ ਸਤਾਰਾਂ ਪਿੰਡਾਂ 'ਚ ਜਿੱਤ ਕਰਾਂਗੇ। ਤਕੜੀ ਨੂੰ ਅੱਗੇ ਆਪਾਂ ਅੱਗੇ ਲੈ ਕੇ ਆਵਾਂਗੇ।
ਇਹ ਗੱਲ ਕਹਿ Punjab Haryana live ਦੇ ਉੱਤੇ ਤਾਂ ਇਸ ਟਾਈਮ ਪਿੰਡ ਮਿਠੜੀ ਦੇ ਵਿੱਚ ਹੈ, ਜ਼ੋਨ ਕਿੱਲਿਆਂ ਵਾਲੀ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਸਪ੍ਰੀਤ ਕੌਰ ਭਾਟੀ ਆਖਿਰਕਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਚਾਰ ਦੇ ਵਿੱਚ ਜੋ ਲ- ਜਿਹੜੇ ਅਕਾਲੀ ਦਲ ਵਰਕਰ ਨੇ ਜੁਟੇ ਹੋਏ ਨੇ। ਤਾਂ ਤਸਵੀਰਾਂ ਦੇ ਵਿੱਚ ਇਹ ਲੰਬਾ ਉੱਚਾ ਕਾਫਲਾ ਜਿਹੜਾ ਜ਼ਰੂਰ ਅਕਾਲੀ ਦਲ ਦਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਅ, ਜਿਹੜਾ ਕਹਿੰਦੇ ਬਾਦਲਾਂ ਦਾ ਗੜ੍ਹ ਅ, ਜਿਹੜਾ ਕਿਹਾ ਜਾਂਦਾ ਉਹ ਲੰਬੀ ਏਰੀਆ, ਤਾਂ ਲੰਬੀ ਏਰੀਏ ਦਾ ਜ਼ੋਨ ਮੰਡੀ ਕਿੱਲਿਆਂ ਵਾਲੀ ਹੈ। ਤਾਂ ਉਸ ਜ਼ੋਨ ਦੇ ਵਿੱਚ ਲਗਾਤਾਰ ਪ੍ਰਚਾਰ ਪ੍ਰਸਾਰ ਹੈ ਜਿਹੜਾ ਜਿੰਨੇ ਵੀ ਪਿੰਡ ਆਉਂਦੇ ਨੇ ਉਹਨਾਂ ਦੇ ਅ, ਪ੍ਰਤੀਨਿਧੀ ਨੇ ਜਿਹੜੇ ਉਹਨਾਂ ਦੇ ਪ- ਸਮਰਥਕ ਨੇ ਜਿਹੜੇ ਅ, ਬਾਈ ਹਰਬੀ ਹਰੇ ਨੇ। ਬਾਈ, ਕਿਵੇਂ ਦੇਖ ਰਹੇ ਹੋ, ਕਿਸ ਤਰ੍ਹਾਂ ਦੇਖ
ਬਾਈ ਜੀ, ਆਏ ਆ ਵੀ ਅ, ਸਾਨੂੰ ਤਾਂ ਐਡਾ ਸੌਖਾ ਲੱਗ ਰਿਹਾ ਹੈ ਕਿਉਂਕਿ ਲੋਕ ਹੁਣ ਇੱਕ ਇੱਕ ਲੋਕ ਸਮਝੀ ਖੜੇ ਹੈ ਵੀ ਆ ਜਿਹੜੇ ਸਾਢੇ ਚਾਰ ਸਾਲਾਂ 'ਚ ਪੰਜਾਬ ਦਾ ਹਾਲ ਕੀ ਹੈ।
ਤੁਸੀਂ ਕਿਤੇ ਦੇਖ ਲਓ, ਕੋਈ ਚੀਜ਼ ਤਾਂ ਦਿਖੇ ਜਿਹੜੀ ਜਾਂ ਆਮ ਆਦਮੀ ਪਾਰਟੀ ਨੇ ਜਾਂ ਕਾਂਗਰਸ ਨੇ ਬਣਾਈ ਹੋਵੇ। ਕੋਈ ਚੀਜ਼ ਆਪਾਂ ਸਾਰੇ ਪੰਜਾਬ 'ਚ ਘੁੰਮ ਲਓ, ਕੋਈ ਪੁਲ, ਕੋਈ ਸੜਕ, ਕੋਈ ਹਸਪਤਾਲ, ਕੋਈ ਮੰਡੀ, ਕੋਈ ਕੁਝ ਵੀ। ਤੇ ਜਿੰਨੀਆਂ ਸੋਸ਼ਲ ਸਕੀਮਸ ਹੈ ਸੋਸ਼ਲ ਵੈਲਫੇਅਰ ਦੀਆਂ, ਉਹ ਵੀ ਸਾਰੀਆਂ ਤੁਸੀਂ ਨੋਟ ਕਰਿਓ ਹਿਸਟਰੀ ਦੇ ਵਿੱਚ, ਉਹ ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਣਾਈਆਂ। ਤੇ ਅਸੀਂ ਸਾਰੇ ਅ, ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਨੂੰ ਅ, ਮਤਲਬ ਇਸ ਇਲੈਕਸ਼ਨ 'ਚ ਖ- ਖੜਾ ਹੋਣ ਦਾ ਮੌਕਾ ਮਿਲਿਆ। ਤਾਂ ਕਰਕੇ ਐਤਕੀ ਤਾਂ ਮਤਲਬ ਇੱਥੋਂ ਸ਼ੁਰੂਆਤ ਲੰਬੀ ਤੋਂ ਹੋਊਗੀ ਜਿਹੜੀ ਆਪਣੀ ਅਕਾਲੀ ਦਲ ਦਾ ਮੁੱਢ।
ਹੂੰ। ਜਿਵੇਂ ਐਮਪੀ ਇਲੈਕਸ਼ਨ ਦੇ ਵਿੱਚ ਹੋਈ ਸੀ, ਉਸੇ ਤਰ੍ਹਾਂ ਕਹਿ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਜਿਵੇਂ ਐਮਪੀ ਇਲੈਕਸ਼ਨ 'ਚ ਹੋਈ ਸੀ, ਉਹ ਅ, ਕੋਸ਼ਿਸ਼ ਕਰਾਂਗੇ ਉਹ ਤੋਂ ਵੀ ਵਧੀਆ ਰਿਜ਼ਲਟ ਲਿਆ ਕੇ ਦੇਣ ਦਾ।
ਹੂੰ।
ਸਾਡੀ ਡਿਊਟੀ ਲਾਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਪੱਚੀ ਦੀਆਂ ਪੱਚੀ ਅ, ਅਸੀਂ ਕਲੀਅਰ ਕਰਨੀ ਹੈ, ਤੇ ਉਹ ਸਾਡਾ ਇੱਕ ਤਰ੍ਹਾਂ ਦਾ ਮਕਸਦ ਹੀ ਬਣ ਗਿਆ।
ਹੂੰ।
ਇਹ ਮੇਰੇ ਛੋਟੇ ਭਰਾ ਅ, ਭਾਟੀ ਸਾਹਿਬ ਹੈ, ਇਹ ਜ਼ਿਲ੍ਹਾ ਪਰਿਸ਼ਦ ਤੋਂ ਹੈ, ਇਹਨਾਂ ਦੇ ਵਾਈਫ, ਤੇ ਅ, ਮੈਂ ਬਲਾਕ ਸੰਮਤੀ ਤੋਂ, ਮੇਰੇ ਮਾਤਾ ਜੀ ਹੈ। ਤੇ ਅ, ਅਸੀਂ ਮਤਲਬ ਜਿੰਨਾ ਹੰਗਾਰਾ ਚੰਗਾ ਲੋਕਾਂ ਦਾ ਸਾਨੂੰ ਮਿਲ ਰਿਹਾ, ਤੇ ਮੈਨੂੰ ਨਹੀਂ ਲੱਗਦਾ ਵੀ ਇਹ ਇਹਦੇ ਇਸ ਜਿਵੇਂ ਪਹਿਲਾਂ ਇੱਕ ਵਾਰੀ ਆਮ ਆਦਮੀ ਪਾਰਟੀ ਦੀ ਹਨੇਰੀ ਆਈ ਸੀ, ਹੁਣ ਅਕਾਲੀਆਂ ਦੀ ਹਨੇਰੀ ਚੱਲ ਪਈ ਹੈ।
ਤਰਨ ਤਾਰਨ ਦਾ ਇਲੈਕਸ਼ਨ ਇੱਕ ਵਾਰ ਸਾਰਿਆਂ ਨੂੰ ਹਿਲਾਇਆ, ਤਾਂ ਉਸ ਤੋਂ ਬਾਅਦ ਲੱਗਦਾ ਕਿ ਹੁਣ ਅਕਾਲੀ ਵਰਕਰ ਦੁਬਾਰਾ ਤੋਂ ਜਾਗੇ ਹੈ।
ਹਾਂਜੀ ਹਾਂਜੀ, ਤਰਨ ਤਾਰਨ ਦਾ ਇਲੈਕਸ਼ਨ, ਉਹ ਤੋਂ ਬਾਅਦ ਤੁਸੀਂ ਅਸਲ ਵੇਖਣ ਵਾਲੀ ਚੀਜ਼ ਇਹ ਸੀ, ਜਿੱਦਣ ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ ਸਾਹਿਬ ਜਿੱਦਣ ਟਿਕਟਾਂ ਦੇ ਰਹੇ ਸੀ ਜ਼ਿਲ੍ਹਾ ਪਰਿਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ, ਉਦੋਂ ਲੋਕ ਇੰਨੇ ਉਤਸ਼ਾਹ 'ਚ ਸੀ ਵੀ ਜੀ ਮੈਨੂੰ ਦਿਓ, ਮੈਨੂੰ ਦਿਓ, ਆਹ ਬੰਦਾ ਲੈ ਆਂਦਾ ਜੀ, ਇਹਨੂੰ ਦਿਓ, ਮਤਲਬ ਲੋਕ ਹਾਂ, ਬ- ਜੈਕਾਰਾ ਬਣ ਜਾਂਦਾ ਸੀ।
ਕਹਿੰਦੇ ਪੰਜ ਮਿੰਟ ਨਹੀਂ ਲੱਗੇ, ਜੈਕਾਰਾ ਵੱਜ ਜਾਂਦਾ ਸੀ।
ਤੁਸੀਂ ਅੱਛਾ ਤੇ ਤੁਸੀਂ ਪਤਾ ਕਰਿਓ, ਚਲੋ ਸਾਡੇ ਤਾਂ ਮੂੰਹ ਚੋਂ ਨਿਕਲੇ ਗੱਪ ਹੀ ਹੋ ਜਾਣਾ, ਆਮ ਆਦਮੀ ਪਾਰਟੀ ਨੂੰ ਲੱਭ ਲੱਭ ਬੰਦੇ ਲਿਆਉਣੇ ਪਏ ਮਿੰਨਤਾਂ ਕਰਕੇ। ਅ, ਮਤਲਬ ਹੁਣ ਨਾਂ ਨਹੀਂ ਲੈਣਾ ਚਾਹੀਦਾ, ਕਈ ਥਾਵਾਂ ਤੇ ਇੱਕ ਨੂੰ ਮਿਲ ਗਈ, ਫਿਰ ਉਹ ਭੱਜ ਗਿਆ, ਦੂਜੇ ਨੂੰ ਮਿਲ ਗਈ, ਉਹ ਭੱਜ ਗਿਆ, ਤਿੰਨ ਤਿੰਨ ਚਾਰ ਚਾਰ ਥਾਂ ਤੇ ਆ ਕੇ ਮਿੰਨਤ ਕਰਕੇ ਫੇਰ ਦਿੱਤੀ ਹੈ। ਲੋਕਾਂ ਦਾ ਮਨੋਬਲ ਹੀ ਬੜਾ ਡਿੱਗ ਪਿਆ ਆਮ ਆਦਮੀ ਪਾਰਟੀ ਦਾ। ਡਿੱਗੇ ਡਿੱਗੇ ਵੀ ਕਿਉਂ ਨਾ।
ਤਾਂ ਹੁਣ ਅਪੀਲ ਕਿੱਦਾਂ ਦੀ ਰਹੂਗੀ? ਤੁਸੀਂ ਡੋਰ ਟੂ ਡੋਰ ਕਰ ਰਹੇ ਹੋ, ਲੋਕਾਂ ਦਾ ਹੰਗਾਰਾ ਕਿੱਦਾਂ ਦਾ ਮਿਲਿਆ?
ਲੋਕਾਂ ਦਾ ਹੰਗਾਰਾ ਤੁਹਾਡੇ ਸਾਹਮਣੇ ਹੀ ਹੈ ਜੀ, ਬਹੁਤ ਵਧੀਆ। ਆਪ ਭਾ- ਭੱਜ ਕੇ ਆ ਕੇ ਮਿਲਦੇ, ਹੱਸਦੇ ਮੂੰਹ ਨਾਲ। ਮੇਨ ਗੱਲ ਹੁੰਦੀ ਹੈ ਹੱਸਦੇ ਮੂੰਹਾਂ ਨਾਲ ਮਿਲਦੇ ਆ, ਕਿਉਂਕਿ ਉਹਨਾਂ ਦੀ ਅੱਖਾਂ 'ਚ, ਉਹਨਾਂ ਦੀਆਂ ਗੱਲਾਂ ਬਾਤਾਂ 'ਚ ਕੋਈ ਆਸ ਦੀ ਕਿਰਨ ਹਲੇ ਹੈਗੀ ਹੈ ਵੀ ਚਲੋ ਯਾਰ ਆ ਜਿਹੜੇ ਹੁਣ ਛੇ ਅੱਠ ਮਹੀਨੇ ਰਹਿ ਗਏ, ਇਹ ਤੋਂ ਬਾਅਦ ਕੋਈ ਮਾੜਾ ਜਿਹਾ ਸੁੱਖ ਦਾ ਸਾਹ ਆਊਗਾ, ਨਹੀਂ ਤਾਂ ਦੁਖੀ ਆਏ ਪਏ ਆ, ਮਤਲਬ ਅਹ, ਬੁਰਾ ਹਾਲ ਹੋਇਆ ਪਿਆ ਲੋਕਾਂ ਦੇ। ਤੁਸੀਂ ਵੇਖੋ, ਕੋਈ ਵੀ ਚੀਜ਼ ਤਾਂ ਦਿਖਾਓ, ਕੋਈ ਇੱਟ ਦਿਖਾ ਦਿਓ ਨਵੀਂ ਲੱਗੀ ਹੋਈ।
ਉਹ ਤਾਂ ਕਹਿੰਦੇ ਸੀ ਵਿਕਾਸ ਦੀ ਹਨੇਰੀ ਲਿਆਤੀ।
ਉਹ ਮਾੜਾ ਜਿਹਾ ਤੁਸੀਂ ਬਾਈ ਜੀ ਸਾਰਾ ਪੰਜਾਬ 'ਚ ਘੁੰਮਦੇ ਹੋ, ਮਾੜਾ ਜਿਹਾ ਕੋਈ ਦੇਖੋ ਵੀ ਕੋਈ ਚੀਜ਼ ਤੁਸੀਂ ਦਿਖਾ ਦਿਓ ਵੀ ਜਿਹੜੀ ਬਾਦਲ ਹਾਂ, ਆਹ ਆਹ ਵੇਖੋ, ਆ ਥੱਲੇ ਦਿਖਾਓ ਜੀ, ਜਿੰਨੇ ਤੁਸੀਂ ਵੇਖੋ ਬੁਢਾਪਾ ਪੈਨਸ਼ਨ ਉਹ ਬਾਦਲ ਸਾਹਿਬ ਨੇ, ਅ, ਸ਼ਗਨ ਸਕੀਮ ਉਹ ਅ, ਬਾਦਲ ਸਾਹਿਬ ਨੇ, ਫ੍ਰੀ ਹਾਂ ਮੋਟਰਾਂ ਦੀ ਫ੍ਰੀ ਬਿਜਲੀ ਉਹ ਬਾਦਲ ਸਾਹਿਬ ਨੇ, ਕੁੜੀਆਂ ਨੂੰ ਸਾਈਕਲ ਉਹ ਬਾਦਲ ਸਾਹਿਬ ਨੇ, ਮੋਟਰਾਂ ਦਿੱਤੀਆਂ ਉਹ ਬਾਦਲ ਸਾਹਿਬ ਨੇ।
ਗਲੀਆਂ ਉਦੋਂ ਦੀ ਬਣੀਆਂ ਜੀ।
ਮਤਲਬ ਕ- ਸ਼ੁਰੂ ਕਿਹਨੇ ਕੀਤੀ? ਇਹ ਤਾਂ ਬਾਅਦ ਚ ਨਾ ਜੀ ਬਾਕੀ ਪਾਰਟੀਆਂ। ਅਸੀਂ ਮੈਂ ਤੇ ਪਾਰਟੀ ਸਾਹਿਬ ਡਿਸਕਸ ਕਰ ਰਹੇ ਸੀ, ਸਰਪੰਚ ਸਾਹਿਬ ਨਾਲ ਡਿਸਕਸ ਕਰ ਰਹੇ ਸੀ ਵੀ ਇਹ ਤਾਂ ਮਜਬੂਰੀ ਚ ਇਹਨਾਂ ਨੂੰ ਵਧਾਉਣੀਆਂ ਪਈਆਂ, ਕਿਉਂਕਿ ਇਹ ਜਵਾਬ ਕਿਵੇਂ ਦਿੰਦੇ ਲੋਕਾਂ ਨੂੰ? ਸਕੀਮਾਂ ਹੀ ਬਾਦਲ ਸਾਹਿਬ ਦੀ ਐਡੀਆਂ ਵਧੀਆ ਸੀ।
ਬਸ ਇਹਨਾਂ ਨੇ ਉੱਨੀ ਦਾ ਇੱਕੀ ਕਰਤਾ, ਉਹ ਕਰਕੇ ਦੇਤੀਆਂ। ਤਾਂ ਉਹ ਅੱਛਾ ਹਜ਼ਾਰ ਰੁਪਈਆ ਕਿੱਧਰ ਗਿਆ?
ਹੂੰ
ਉਹ ਸਾਨੂੰ ਵਿਚਾਰੀਆਂ ਬੁੜੀਆਂ ਬ- ਉਹ ਸਾਨੂੰ ਪੁੱਛੀ ਜਾਂਦੀ ਆ ਵੀ ਇਹ ਕਿਤੇ ਹਜ਼ਾਰ ਰੁਪਈਆ ਤਾਂ ਨਹੀਂ ਦੇਣ ਆ ਗਏ।
ਹੂੰ
ਤੇ ਫਿਰ ਤੁਸੀਂ ਹੋਰ ਵੇਖ ਲਓ, ਦੋਨੇ ਸਰਕਾਰਾਂ, ਕਾਂਗਰਸ ਤਾਂ ਪ- ਆਪਾਂ ਨੂੰ ਪਤਾ ਹੀ ਸੀ ਵੀ ਦਿੱਲੀ ਤੋਂ ਚੱਲਦੀ ਹੈ, ਤੇ ਆਮ ਆਦਮੀ ਪਾਰਟੀ ਵੀ ਆ ਪਿਛਲੇ ਦੋ ਢਾਈ ਸਾਲਾਂ ਤੋਂ ਜਮਾਂ ਸ਼ੀਸ਼ਾ ਹੀ ਹੋ ਗਿਆ ਨਾ ਕੰਮ ਵੀ ਅ, ਕੇਜਰੀਵਾਲ ਤੇ ਸਿਸੋਦੀਆ ਚਲਾ ਰਹੇ ਆ।
ਹੂੰ ਹੂੰ
ਇਹਨਾਂ ਦੇ ਹੱਥ 'ਚ ਤਾਂ ਕੁਝ ਵੀ ਨਹੀਂ। ਇੱਕ ਬਦਲੀ ਵੀ ਕਰਨੀ ਹੋਵੇ ਤਾਂ ਉਹ ਵੀ ਇਹਨਾਂ ਨੂੰ ਜਾ ਕੇ ਦਿੱਲੀਓਂ ਕਰਵਾ ਕੇ ਲੈ ਕੇ ਆਉਣੀ ਪੈਂਦੀ ਹੈ, ਮੱਥਾ ਅੱਡ ਟੇਕਣਾ ਪੈਂਦਾ, ਕੋਈ ਵੱਡਾ ਮੰਤਰੀ ਜਾਂ ਕੋਈ ਉਹ ਨਾਲ ਜਾਂਦਾ, ਫਿਰ ਕਿਤੇ ਇਹਨਾਂ ਤੋਂ ਇੱਕ ਬਦਲੀ ਹੁੰਦੀ। ਇੱਥੋਂ ਆਪਦਾ ਮ, ਕ- ਪੰਜਾਬ ਦੇ।
ਕੀ ਲੱਗਦਾ, ਅਪੀਲ ਕੀ ਕਰੋਗੇ? ਭਾਟੀ ਸਾਹਿਬ ਵੀ ਤੁਹਾਡੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹੈ, ਤੁਸੀਂ ਬਲਾਕ ਸਮਿਤੀ ਵਿੱਚ, ਤਾਂ ਕੀ ਲੱਗਦਾ ਭਾਟੀ ਸਾਹਿਬ, ਕਿੱਦਾਂ ਦੀ ਅਪੀਲ ਹੋਊ?
ਜਤਨ ਜੀ, ਗੱਲ ਐ ਹੈ, ਤੁਸੀਂ ਮੰਡੀ ਦਾ ਹਾਲ ਤੁਸੀਂ ਦੇਖਿਆ ਹੀ ਹੈ, ਸੀਵਰ ਦਾ ਹਾਲ ਕਿਵੇਂ ਬਣਿਆ ਹੋਇਆ ਕੀ ਹੈਗਾ।
ਹੂੰ ਹੂੰ
ਹੁਣ ਕੱਲ ਵੀ ਤੁਸੀਂ ਕਵਰੇਜ ਕੀਤੀ ਹੈ ਉੱਥੇ, ਉਹ ਸੀਵਰ ਦਾ ਹਾਲ ਹੈ ਜੀ। ਹੁਣ ਆ ਪਿੱਛੇ ਜੇ ਹੈ ਸਾਨੂੰ ਅਹ, ਸਾਨੂੰ ਕਿਹਾ ਗਿਆ ਸੀਗਾ ਕਿ ਸੀਵਰ ਦਾ ਸਾਫ਼ ਸਫਾਈ ਤੁਸੀਂ ਕਰੋ, ਸ਼ੁਰੂ ਕਰੋ ਆਪਦੀ।
ਹੂੰ
ਹੁਣ ਆ ਦੋ ਦਿਨ ਪਹਿਲਾਂ ਫੇਰ ਸਾਨੂੰ ਮਨਾ ਕਰਤਾ, ਕਹਿੰਦੇ ਕਹਿੰਦੇ ਤੁਸੀਂ ਨਹੀਂ ਕਰਨੀ ਕਹਿੰਦੇ।
ਹੂੰ
ਫਿਰ ਉਹ ਸਾਨੂੰ ਸਮਝ ਨਹੀਂ ਆ ਰਿਹਾ ਹੁਣ ਸਰਕਾਰ ਕੀ ਚਾਹੁੰਦੀ ਹੈ ਇਹ ਇਸ ਚੀਜ਼ ਦਾ, ਕੀ ਇਹਦਾ ਮਕਸਦ।
ਹੂੰ ਪਰ ਕੱਲ੍ਹ ਲੋਕਾਂ ਨੇ ਕਿੱਲੇ ਵਾਲੀ ਮੰਡੀ ਦੇ ਵਿੱਚ ਤਾਂ ਬਹਿਸ਼ਕਾਰ ਵੀ ਕੀਤਾ, ਉਸ ਤੋਂ ਬਾਅਦ ਰਾਤ ਕਹਿੰਦੇ ਸਫਾਈ ਵੀ ਹੋਈ ਆ, ਉੱਥੇ ਮਸ਼ੀਨਾਂ ਖੜੀਆਂ ਕਰ
ਉਸ ਤੋਂ ਬਾਅਦ ਉਸ ਤੋਂ ਬਾਅਦ ਇਹ ਸਾਨੂੰ ਫੇਰ ਦੁਬਾਰਾ ਫੋਨ ਆਇਆ ਜੀ ਦੁਬਾਰਾ ਕਿ ਹੁਣ ਦੁਬਾਰਾ ਦੁਬਾਰਾ ਤੋਂ ਚਲਾਓ। ਅਸੀਂ ਸ਼ਾਮ ਨੂੰ ਮੈਂ ਆਪਦਾ ਖੁਦ ਦਾ ਟਰੈਕਟਰ ਲਾਇਆ ਜੀ ਇਸ ਚੀਜ਼ ਦਾ, ਕੋਈ ਮੈਂ ਆਪਣਾ ਕਿ- ਕਿਸੇ ਦਾ ਹਜੇ ਕੋਈ ਮੈਨੂੰ ਮਦਦ ਨਹੀਂ ਮਿਲੀ ਅਜੇ ਤਾਈਂ ਨਾ।
ਹਾਂ
ਮੈਂ ਖੁਦ ਦਾ ਤੇਲ ਬਾਲ ਕੇ ਆਪਦਾ ਸਭ ਕੁਝ ਕਰਕੇ ਜੇ ਪਰਸਨਲੀ ਆਪਦਾ ਸਾਫ਼ ਸਫਾਈ ਕਰਾ ਰਹੇ ਹਾਂ ਜੀ, ਉਸ ਪਰਸਨਲ ਕਰਾ ਰਹੇ ਹਾਂ ਜੀ।
ਹਾਂ ਪਰਸਨਲ ਲੈਵਲ ਤੇ ਪਰਸਨਲ ਕਰਾ ਰਹੇ, ਪਰ ਕ੍ਰੈਡਿਟ ਇਸ ਦਾ ਕਈ ਹੋਰ ਪਾਰਟੀਆਂ ਲੈਣ ਨੂੰ ਫਿਰਦੇ, ਕਹਿੰਦੇ ਅਸੀਂ ਕਰਾਈ ਹੈ ਉਹ ਸਫਾਈ, ਅਸੀਂ ਸ਼ੁਰੂ ਕਰਾਈ, ਸਾਨੂੰ ਖਬਰ ਦਾ ਪਤਾ ਲੱਗ ਗਿਆ, ਖਬਰ ਦਾ ਅਸਰ ਦੇਖਿਆ।
ਨਹੀਂ ਜੀ, ਐਂ ਹੈ ਜੀ, ਹੁਣ ਇੰਨਾ ਟਾਈਮ ਹੋ ਗਿਆ ਸੀਗਾ ਜੀ, ਠੀਕ ਹੈ। ਨਹੀਂ ਜੀ, ਹੁਣ ਉਹ ਗੱਲ ਹੈ ਕਿ ਪਾਰਟੀ ਨੂੰ ਹੁਣ ਸਾਨੂੰ ਥੋੜਾ ਜਿਹਾ ਬਸ ਐਂ ਥੱਲੇ ਸਿੱਟਣ ਵਾਲੀ ਗੱਲ ਹੈ ਕਿ ਉਹ ਕੋਈ ਇਹ ਜੀ ਕੋਈ ਗੱਲ ਨਹੀਂ ਹੈਗੀ ਜੀ।
ਹੂੰ
ਖੁਦ ਸਾਡੇ ਅਸੀਂ ਹੁਣ ਪੰਚਾਇਤ ਕਰਵਾ ਰਹੀ ਹੈ ਜੀ ਇਸ ਚੀਜ਼ ਨੂੰ। ਹ- ਹਾਲਾਂਕਿ ਜਿਹੜਾ ਸੀਵਰੇਜ ਬੋਰਡ ਹੈ ਉਹ ਉਹ ਗਵਰਨਮੈਂਟ ਕੋਲੇ ਹੈ, ਕਿ ਪੰਚਾਇਤ ਕੋਲੇ ਗਵਰਨਮੈਂਟ ਦਾ ਸੀਵਰੇਜ ਬੋਰਡ ਨਹੀਂ ਹੈਗਾ ਜੀ।
ਹੂੰ ਹੂੰ
ਸੀਵਰੇਜ ਦੀ ਸਾਰੀ ਸਫਾਈ ਹੈ, ਜੋ ਵੀ ਕੁਝ ਵੀ ਕਰਵਾਉਣਾ ਉਹਨਾਂ ਨੇ ਤਾਂ ਉਹ ਗਵਰਨਮੈਂਟ ਨੇ ਕਰਾਉਣੀ ਹੈ ਜੀ, ਉਹ ਪੰਚਾਇਤ ਨੇ ਨਾ ਹੀ ਸਰਪੰਚ ਕੋਈ ਜ਼ਿੰਮੇਵਾਰ ਹੈ।
ਹਾਂ, ਤੁਹਾਡੇ ਵੱਲੋਂ ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਕਿੱਦਾਂ ਦਾ? ਕੱਲ੍ਹ ਪਰਸੋਂ ਵੀ ਤੁਸੀਂ ਪਿੰਡ ਲਗਾਤਾਰ ਫੀਲਡ ਦੇ ਵਿੱਚੋਂ ਉਤਰ ਰਹੇ ਹੋ, ਲੋਕਾਂ ਦਾ ਦਿਲ ਦਾ ਕਹਿੰਦੇ ਦਿਲ ਦੀ ਗੱਲ ਕੈਂਡੀਡੇਟ ਨੂੰ ਪਹਿਲਾਂ ਅੱਖਾਂ ਪੜ੍ਹ ਲੈਂਦਾ ਕੈਂਡੀਡੇਟ ਜਦੋਂ ਮੈਦਾਨ ਦੇ ਵਿੱਚ ਕੋਈ, ਹਰ ਬੰਦੇ ਦੀ ਪਰਖ ਕਰਨੀ ਬਹੁਤ ਔਖੀ ਹੁੰਦੀ ਹੈ, ਪਰਖ ਕਰ ਲੈਂਦੇ ਹੋ, ਕੀ ਲੱਗਦਾ ਲੋਕਾਂ ਦੇ ਦਿਲ ਦੇ ਵਿੱਚ ਕੀ ਚੱਲ ਰਿਹਾ?
ਜਤਨ ਜੀ, ਇਹ ਇਲੈਕਸ਼ਨ ਨੇ, ਠੀਕ ਹੈ ਜੀ, ਚੰਗੇ ਮਾਰਜਨ ਤੇ ਜਿੱਤਾਂਗੇ, ਚੰਗੇ ਮਾਰਜਨ ਤੇ ਹਰ ਇੱਕ ਪਿੰਡ ਚੋਂ ਵਧਾਂਗੇ।
ਹੂੰ ਹੂੰ
ਸਤਾਰਾਂ ਪਿੰਡ ਹੈ, ਪੰਦਰਾਂ ਪਿੰਡ ਹੈ, ਤਿੰਨ ਦੋ ਢਾਣੀਆਂ ਜੀ, ਪੰਦਰਾਂ ਸਤਾਰਾਂ ਦੇ ਸਤਾਰਾਂ ਪਿੰਡਾਂ 'ਚ ਜਿੱਤ ਕਰਾਂਗੇ।
ਹੂੰ ਹੂੰ ਇਹ ਗੱਲ ਕਹਿ ਸਕਦੇ ਆ ਭਾਟੀਆਂ ਦਾ ਅਖਾੜਾ ਕਿੱਲਿਆਂ ਵਾਲੀ ਹੈਗੀ?
ਤਕੜੀ ਨੂੰ ਅੱਗੇ ਆਪਾਂ ਅੱਗੇ ਲੈ ਕੇ ਆਵਾਂਗੇ।
ਤੇ ਜਿਵੇਂ ਤੇ ਜਿਵੇਂ ਜਤਨ ਜੀ ਭਾਟੀ ਸਾਹਿਬ ਨੇ ਆਖਿਆ ਵੀ ਡਿਸੀਜਨ ਵੀ ਅੱਜ ਕਰ ਲਓ, ਕੱਲ ਲਓ, ਕੀ ਜਿਹੜਾ ਤੁਸੀਂ ਦੱਸਿਆ, ਇਹ ਹਰੇਕ ਚੀਜ਼ 'ਚ ਹੀ ਐਂ ਹੋ ਰਿਹਾ ਇਹਨਾਂ ਦਾ।
ਨਹੀਂ, ਜੋ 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 ਤੁਹਾਨੂੰ ਪਤਾ, ਜੋ ਮਨਜ਼ੂਰ ਹੈ, ਜਿਵੇਂ ਤੁਸੀਂ ਕਹੋਗੇ। ਸਰਕਾਰ
ਪਹਿਲਾਂ ਸਰਕਾਰ ਉੱਤੇ ਲੈਵਲ ਤੇ ਵੀ ਦੇਖੋ, ਪਹਿਲਾਂ ਓਕੇ ਜੀ ਜਰਮਨੀ ਚਲੇ ਗਏ ਸੀਐਮ ਸਾਹਿਬ, ਉੱਥੇ ਬੀ ਐਮ ਡਬਲਿਊ ਕਰਿਆ, ਇੱਥੇ ਆ ਕੇ ਮੁੱਕਰ ਗਏ। ਆਹ ਹੁਣ ਜੀ ਆਹ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਰੋਲ ਬੈਕ।
ਸਰਕਾਰ ਵੱਲੋਂ ਜੀ ਨਰੇਗਾ ਬੰਦ ਹੈ ਜੀ।
ਹਾਂ
ਨਰੇਗਾ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ। ਹੁਣ ਤੁਸੀਂ ਮੰਡੀ ਦੇ ਦੇਖ ਲਓ, ਮ- ਮੰਨ ਕੇ ਚੱਲੋ ਕਿ ਕਿ ਕ- ਕਣਕ ਦੇ ਕਾਰਡ ਕੱਟੇ ਜਾ ਚੁੱਕੇ ਹੈ ਜੀ, ਠੀਕ ਹੈ ਨਾ ਜੀ।
ਹਾਂਜੀ,
ਉਹ ਪ- ਤੇ ਉਹ ਚੀਜ਼ਾਂ ਦਾ ਫਿਰ ਹੁਣ ਜਿਹੜਾ ਕੋਈ ਲਾਭ ਮਿਲ ਰਹੇ ਸੀਗੇ ਜੀ, ਉਹ ਹਾਂਜੀ
ਕੋਈ ਵੀ ਸੋਸ਼ਲ ਵਰਕ ਦਾ ਨਹੀਂ ਚੱਲ ਰਿਹਾ ਜੀ।
ਤਾਂ ਅਪੀਲ ਕੀ ਕਰੋਗੇ ਲੋਕਾਂ ਨੂੰ, ਕੀ ਚੋਣ ਨਿਸ਼ਾਨ ਹੈ, ਕਿੰਨੇ ਨੰਬਰ ਤੇ ਨੰਬਰ ਹਜੇ ਆਉਣੇ ਹੋਣਗੇ,
ਨੰਬਰ ਜੀ
ਨਹੀਂ, ਉਹ ਪਤਾ ਨਹੀਂ।
ਤਾਂ ਕੀ ਲੱਗੇਗਾ, ਕੀ ਅਪੀਲ ਕਿੱਦਾਂ ਦੀ ਰਹਿਣ ਵਾਲੀ ਹੈ?
ਆਉਣੇ ਹੈ ਜੀ, ਮਿਲਣੇ ਜੀ।
ਕੁਛ ਨਹੀਂ ਗਏ ਜੀ, ਬਸ ਤੁਸੀਂ ਤੱਕੜੀ ਨੂੰ ਵੋਟ ਪਾਓ ਜੀ, ਠੀਕ ਹੈ ਜੀ। ਸ- ਅੱਗੇ ਆਪਾਂ ਸਰਕਾਰ ਦਾ ਨੀਂਹ ਪੱਥਰ ਰੱਖਣਾ ਹੈ ਜੀ ਇਸ ਚੀਜ਼ ਦਾ ਜੀ, ਠੀਕ ਹੈ ਨਾ ਜੀ। ਗਾਹਾਂ ਆਪਣੀ ਸਰਕਾਰ ਸਤਾਈ ਚ ਬਣਾਵਾਂਗੇ ਜੀ ਤੇ ਵੱਧ ਤੋਂ ਵੱਧ ਕੰਮ ਕਰਾਂਗੇ।
ਬਿਲਕੁਲ, ਪਾਰਟ ਪਾਰਟੀਆਂ ਚੋਣ ਪ੍ਰਚਾਰ ਆਪਦਾ ਕਰਦੀਆਂ ਨਜ਼ਰ ਆਈਆਂ, ਤਾਂ ਹੁਣ ਦੇਖਣਾ ਹੋਊਗਾ ਕਿ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਰਹੇਗਾ, ਤਾਂ ਕਿਸ ਤਰ੍ਹਾਂ ਲੋਕਾਂ ਨਾਲ ਮਿਲ ਵਰਤ ਕੇ ਅ, ਸਾਹਮਣੇ ਜ਼ਰੂਰ ਨਜ਼ਰ ਆਉਂਦੇ ਨੇ, ਕਿਸ ਤਰ੍ਹਾਂ ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਚੋਣ ਨਿਸ਼ਾਨ ਜਿਹੜਾ ਆਪਣਾ ਦਿੰਦੇ ਜ਼ਰੂਰ ਨਜ਼ਰ ਆਏ ਨੇ। ਉਸ ਤੋਂ ਬਾਅਦ ਅ, ਗੱਲਬਾਤ ਅ, ਜਿਹੜੇ ਇੱਥੋਂ ਦੇ ਮੋਦਵਾਰ ਪਿੰਡ ਦੇ ਨੇ ਜਾਂ ਫਿਰ ਅ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨੇ, ਉਹ ਜ਼ਰੂਰ ਗੱਲਬਾਤ ਕਰਦੇ ਵੀ ਨਜ਼ਰ ਆਏ ਨੇ। ਤਾਂ ਤਸਵੀਰਾਂ ਦੇ ਵਿੱਚ ਹਰ ਘਰ ਦੇ ਵਿੱਚ ਵੋਟ ਮੰਗਣ ਲਈ ਜਾ ਰਹੇ ਨੇ। ਹੁਣ ਦੇਖਣਾ ਹੋਊਗਾ ਕਿ ਕਿਸ ਤਰ੍ਹਾਂ ਚੋਣ ਪ੍ਰਚਾਰ ਚੱਲੇਗਾ ਤੇ ਕਿਸ ਤਰ੍ਹਾਂ ਦੇ ਨਤੀਜੇ ਆਉਣਗੇ, ਵੋਟਾਂ ਪੈਣਗੀਆਂ, ਕਿਸ ਤਰ੍ਹਾਂ ਲੋਕ ਕਿਹੜਾ ਉਮੀਦਵਾਰ ਪਸੰਦ ਕਰਦੇ ਆ।